ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਕਿ ਇਸ ਮਹੀਨੇ ਦੀ ਪੈਨਸ਼ਨ ਜਾਰੀ ਕਰ ਦਿੱਤੀ ਗਈ ਹੈ, ਪਰ ਬਹੁਤ ਸਾਰੇ ਲੋਕਾਂ ਦੇ ਕਮੈਂਟ ਅਤੇ ਮੈਸੇਜ ਆ ਰਹੇ ਨੇ ਕਿ ਉਹਨਾਂ ਦੀ ਪੈਨਸ਼ਨ ਹਲੇ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈ। ਤਾਂ ਲੋਕਾਂ ਦਾ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਪੈਨਸ਼ਨ ਉਹਨਾਂ ਦੇ ਖਾਤਿਆਂ ਦੇ ਵਿੱਚ ਕਿਉਂ ਨਹੀਂ ਆਈ, ਕਿਉਂਕਿ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਦੋ ਲੱਖ ਤੱਕ ਲੋਕਾਂ ਦੀ ਪੈਨਸ਼ਨ ਬੰਦ ਕੀਤੀ ਹੈ। ਜਿਹੜੇ ਵੀ ਲੋਕ ਫਰਜ਼ੀ ਤਰੀਕੇ ਦੇ ਨਾਲ ਪੈਨਸ਼ਨਾਂ ਲੈ ਰਹੇ ਸੀ, ਸਰਕਾਰ ਨੇ ਉਹਨਾਂ ਲੋਕਾਂ ਦੀਆਂ ਪੈਨਸ਼ਨਾਂ ਬੰਦ ਕਰ ਦਿੱਤੀਆਂ ਨੇ। ਸਰਕਾਰ ਦੁਆਰਾ ਵੈਰੀਫਿਕੇਸ਼ਨ ਜੋ ਕੀਤੀ ਗਈ ਸੀ, ਉਸ ਵਿੱਚ ਪਤਾ ਚੱਲਿਆ ਕਿ ਲੋਕਾਂ ਦੇ ਘਰਾਂ ਦੇ ਵਿੱਚ ਗੱਡੀਆਂ ਖੜੀਆਂ ਹੋਈਆਂ ਨੇ, ਚੰਗੀ ਇਨਕਮ ਵਾਲੇ ਲੋਕ ਵੀ ਗਲਤ ਤਰੀਕੇ ਦੇ ਨਾਲ ਪੈਨਸ਼ਨਾਂ ਲੈ ਰਹੇ ਨੇ, ਜਿਸ ਕਾਰਨ ਜਿਹੜੇ ਲੋਕ ਅਸਲ ਹੱਕਦਾਰ ਨੇ ਪੈਨਸ਼ਨਾਂ ਦੇ, ਜਿਨ੍ਹਾਂ ਨੂੰ ਅਸਲ ਦੇ ਹੱਕ ਵਿੱਚ ਪੈਨਸ਼ਨ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਜਿਹੜੀ ਪੈਨਸ਼ਨ ਨਹੀਂ ਮਿਲ ਪਾ ਰਹੀ ਸਮੇਂ ਸਿਰ। ਪਰ ਬਹੁਤ ਸਾਰੇ ਲੋਕ ਜਿਹੜੇ ਬਹੁਤ ਘਰੋਂ ਚੰਗੇ ਸਰਦੇ ਪੁੱਜਦੇ ਨੇ, ਉਹ ਵੀ ਜਿਹੜੀ ਪੈਨਸ਼ਨ ਆ ਉਹ ਲੈ ਰਹੇ ਨੇ। ਸੋ ਸਰਕਾਰ ਦੁਆਰਾ ਵੈਰੀਫਿਕੇਸ਼ਨਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਜਿਹੜੇ ਵੀ ਲੋਕ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਪੈਨਸ਼ਨ ਲੈਂਦੇ ਪਾਏ ਗਏ, ਸਰਕਾਰ ਨੇ ਉਹਨਾਂ ਦੀਆਂ ਪੈਨਸ਼ਨਾਂ ਬੰਦ ਕਰ ਦਿੱਤੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੈਰੀਫਿਕੇਸ਼ਨ ਦੇ ਵਿੱਚ ਜਿਹੜੇ ਲੋਕ ਫਰਜ਼ੀ ਤਰੀਕੇ ਨਾਲ ਪੈਨਸ਼ਨਾਂ ਲੈਂਦੇ ਪਾਏ ਗਏ, ਸਰਕਾਰ ਉਹਨਾਂ ਦੀਆਂ ਪੈਨਸ਼ਨਾਂ ਬੰਦ ਕਰ ਦੇਗੀ। ਪਰ ਇਸ ਵਿੱਚ ਅਜਿਹੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਬਿਲਕੁਲ ਅਸਲ ਹੱਕਦਾਰ ਨੇ ਪੈਨਸ਼ਨਾਂ ਦੇ, ਜਿਨ੍ਹਾਂ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ, ਪਰ ਉਹਨਾਂ ਦੀਆਂ ਪੈਨਸ਼ਨਾਂ ਵੀ ਹਜੇ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈਆਂ। ਜਿਸ ਵਿੱਚ ਅਜਿਹੇ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਹਜੇ ਤੱਕ ਪਿਛਲੇ ਮਹੀਨੇ ਤੱਕ ਦੀ ਵੀ ਪੈਨਸ਼ਨ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈ। ਸੋ ਉਹਨਾਂ ਲੋਕਾਂ ਦੁਆਰਾ ਚਿੰਤਾ ਜਤਾਈ ਜਾ ਰਹੀ ਹੈ ਕਿ ਕਿਤੇ ਉਹਨਾਂ ਦੀਆਂ ਪੈਨਸ਼ਨਾਂ ਕੱਟ ਤਾਂ ਨਹੀਂ ਦਿੱਤੀਆਂ ਗਈਆਂ, ਕਿਤੇ ਉਹਨਾਂ ਦੀਆਂ ਪੈਨਸ਼ਨਾਂ ਬੰਦ ਤਾਂ ਨਹੀਂ ਕਰ ਦਿੱਤੀਆਂ ਗਈਆਂ। ਤਾਂ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਪੈਨਸ਼ਨ ਦੇ ਸਹੀ ਹੱਕਦਾਰ ਹੋ, ਬਿਲਕੁਲ ਸਹੀ ਡਾਕੂਮੈਂਟ ਵਗੈਰਾ ਲਗਾਏ ਨੇ, ਪਰ ਫਿਰ ਵੀ ਤੁਹਾਡੀ ਪੈਨਸ਼ਨ ਤੁਹਾਡੇ ਖਾਤਿਆਂ ਦੇ ਵਿੱਚ ਨਹੀਂ ਆਈ, ਤਾਂ ਇੱਕ ਵਾਰ ਆਪਣੇ ਡਾਕੂਮੈਂਟ ਜ਼ਰੂਰ ਚੈੱਕ ਕਰ ਲਓ। ਜਿਸ ਵਿੱਚ ਕਈ ਵਾਰ ਕੀ ਹੁੰਦਾ ਕਿ ਆਪਣੇ ਆਧਾਰ ਕਾਰਡ ਤੇ ਐਡਰੈਸ ਕੁਝ ਹੋਰ ਲਿਖਾਇਆ ਹੁੰਦਾ, ਵੋਟਰ ਕਾਰਡ ਤੇ ਕੁਝ ਹੋਰ ਲਿਖਾਇਆ ਹੁੰਦਾ, ਜਾਂ ਪੈਨ ਕਾਰਡ ਤੇ ਕਿਸੇ ਨਾਮ ਦੇ ਲੈਟਰ ਵਿੱਚ ਕੋਈ ਮਿਸਮੈਚਿੰਗ ਹੁੰਦੀ ਹੈ, ਜਿਸ ਕਰਕੇ ਕਿਉਂਕਿ ਹੁਣ ਸਰਕਾਰ ਦੁਆਰਾ ਸਾਰਾ ਹੀ ਕੰਮ ਕੰਪਿਊਟਰਾਈਜ਼ਡ ਕੀਤਾ ਜਾ ਰਿਹਾ, ਤਾਂ ਜਿੱਥੇ ਵੀ ਉਹਨਾਂ ਨੂੰ ਕੋਈ ਕਮੀ ਨਜ਼ਰ ਆਉਂਦੀ ਹੈ, ਜਿੱਥੇ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਨਜ਼ਰ ਆਉਂਦੀ ਹੈ, ਕਿਤੇ ਵੀ ਕੋਈ ਡਾਕੂਮੈਂਟ ਦੇ ਵਿੱਚ ਮਿਸਮੈਚ ਹੁੰਦੀ ਹੈ, ਤਾਂ ਇੱਕ ਵਾਰ ਜਿਹੜੀਆਂ ਉਹਨਾਂ ਦੀਆਂ ਪੈਨਸ਼ਨਾਂ ਨੇ ਸਿਸਟਮ ਦੁਆਰਾ ਕੱਟ ਦਿੱਤੀਆਂ ਜਾਂਦੀਆਂ ਨੇ। ਤਾਂ ਇੱਕ ਵਾਰ ਤੁਸੀਂ ਆਪਣੇ ਸਾਰੇ ਡਾਕੂਮੈਂਟ ਚੈੱਕ ਕਰ ਲਓ ਤੇ ਜੇਕਰ ਤੁਹਾਡੇ ਡਾਕੂਮੈਂਟ ਬਿਲਕੁਲ ਸਹੀ ਨੇ ਤਾਂ ਤੁਸੀਂ ਨੇੜੇ ਦੇ ਸੀਡੀਪੀਓ ਆਫਿਸ ਦੇ ਵਿੱਚ ਜਾ ਕੇ ਇੱਕ ਵਾਰ ਉਹਨਾਂ ਨੂੰ ਅਪਡੇਟ ਕਰਵਾ ਲਓ। ਅਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਆਧਾਰ ਕਾਰਡ ਦੇ ਵਿੱਚ, ਬੈਂਕ ਖਾਤੇ ਦੇ ਵਿੱਚ, ਪੈਨ ਕਾਰਡ ਦੇ ਵਿੱਚ ਜਾਂ ਵੋਟਰ ਆਈਡੀ ਦੇ ਵਿੱਚ ਤੁਹਾਡਾ ਕਿਤੇ ਵੀ ਕੋਈ ਨਾਮ ਮਿਸਮੈਚ ਜਾਂ ਐਡਰੈਸ ਮਿਸਮੈਚ ਆਉਂਦਾ, ਤਾਂ ਤੁਸੀਂ ਉਸ ਨੂੰ ਇੱਕ ਵਾਰ ਅਪਡੇਟ ਜ਼ਰੂਰ ਕਰਵਾ ਲਓ। ਤੁਹਾਡੀ ਪੈਨਸ਼ਨ ਤੁਹਾਡੇ ਖਾਤਿਆਂ ਦੇ ਵਿੱਚ ਜਾਰੀ ਕਰ ਦਿੱਤੀ ਜਾਏਗੀ। ਸਰਕਾਰ ਵੱਲੋਂ ਉਮੀਦ ਲਗਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨਾਂ ਦੇ ਵਿੱਚ ਦੇਰੀ ਨਾ ਕਰਕੇ ਲੋਕਾਂ ਨੂੰ ਜਲਦੀ ਜਿਹੜੀ ਪੈਨਸ਼ਨ ਜਾਰੀ ਕਰਕੇ ਰਾਹਤ ਦੇ ਦਿੱਤੀ ਜਾਏਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੈਨਸ਼ਨ ਕਿੰਨੀ ਜਾਰੀ ਕੀਤੀ ਜਾਏਗੀ ਅਤੇ ਕਿੰਨੀ ਜਾਰੀ ਕੀਤੀ ਗਈ ਹੈ। ਤਾਂ ਪੈਨਸ਼ਨ ਪੰਦਰਾਂ ਸੌ ਦੇ ਹਿਸਾਬ ਨਾਲ ਹੀ ਜਾਰੀ ਕੀਤੀ ਜਾਏਗੀ। ਸਰਕਾਰ ਨੇ ਅਜੇ ਅਧਿਕਾਰਿਕ ਤੌਰ ਤੇ ਅਜੇ ਕੋਈ ਵੀ ਅਜਿਹਾ ਬਿਆਨ ਨਹੀਂ ਦਿੱਤਾ ਜਿਸ ਵਿੱਚ ਸਰਕਾਰ ਵੱਲੋਂ ਕਿਹਾ ਗਿਆ ਹੋਵੇ ਕਿ ਪੈਨਸ਼ਨ ਦੇ ਵਿੱਚ ਵਾਧਾ ਕਰਕੇ ਉਸ ਨੂੰ ਪੱਚੀ ਸੌ ਕਰ ਦਿੱਤਾ ਹੈ। ਉਮੀਦ ਲਗਾਈ ਜਾ ਰਹੀ ਹੈ ਸਰਕਾਰ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਪੈਨਸ਼ਨ ਵਿੱਚ ਵਾਧਾ ਕਰਕੇ ਲੋਕਾਂ ਨੂੰ ਰਾਹਤ ਦੇ ਦੇਗੀ। ਅਗਲੀ ਜੋ ਖਬਰ ਹੈ ਉਹ ਹੈ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਨਾਲ ਜੁੜੇ ਹੋਏ ਕਿਸਾਨਾਂ ਬਾਰੇ। ਜਿਨ੍ਹਾਂ ਵੀ ਕਿਸਾਨਾਂ ਦੀਆਂ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਤੋਂ ਦੋ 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 ਹਜ਼ਾਰ ਕਰਕੇ ਸਾਲਾਨਾ ਛੇ ਹਜ਼ਾਰ ਰੁਪਇਆ ਇਨਕਮ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਂਦੀ ਹੈ, ਸਰਕਾਰ ਦੁਆਰਾ ਜਾਰੀ ਕੀਤੀ ਜਾਣ ਵਾਲੀ ਸਹਾਇਤਾ ਰਾਸ਼ੀ ਉਹ ਲੈ ਰਹੇ ਹਨ, ਤਾਂ ਹੁਣ ਉਹਨਾਂ ਹੀ ਕਿਸਾਨਾਂ ਨੂੰ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਸਹਾਇਤਾ ਰਾਸ਼ੀ ਦਿੱਤੀ ਜਾਏਗੀ ਜਿਨ੍ਹਾਂ ਦੀ ਕਿਸਾਨ ਆਈਡੀ ਬਣੀ ਹੋਏਗੀ। ਸਰਕਾਰ ਦੁਆਰਾ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ ਅਤੇ ਕਿਸਾਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਤੋਂ ਹੁਣ ਧਨ ਸਹਾਇਤਾ ਰਾਸ਼ੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਕਿਸਾਨ ਆਈਡੀ ਬਣਾਉਣੀ ਜ਼ਰੂਰੀ ਹੋਏਗੀ। ਤਾਂ ਜਿਨ੍ਹਾਂ ਵੀ ਕਿਸਾਨਾਂ ਨੇ ਆਪਣੀ ਕਿਸਾਨ ਆਈਡੀ ਨਾ ਬਣਾਈ, ਉਹਨਾਂ ਦੀ ਜਿਹੜੀ ਧਨ ਰਾਸ਼ੀ ਹੈ ਉਹਨਾਂ ਦੇ ਖਾਤਿਆਂ ਦੇ ਵਿੱਚ ਕ੍ਰੈਡਿਟ ਨਹੀਂ ਹੋ ਪਾਏਗੀ, ਉਹ ਓਨਾ ਟਾਈਮ ਪੈਂਡਿੰਗ ਹੀ ਰਹੇਗੀ। ਜਦੋਂ ਹੀ ਉਹ ਆਪਣੀ ਕਿਸਾਨ ਆਈਡੀ ਬਣਾ ਲੈਣਗੇ ਤਾਂ ਰੁਕੀਆਂ ਹੋਈਆਂ ਕਿਸ਼ਤਾਂ ਵੀ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਰੀ ਹੋ ਜਾਣਗੀਆਂ। ਅਤੇ ਜੇਕਰ ਤੁਹਾਡੀਆਂ ਵੀ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀਆਂ ਕੁਝ ਕਿਸ਼ਤਾਂ ਰੁਕੀਆਂ ਹੋਈਆਂ ਨੇ, ਜਿਸ ਦੇ ਵਿੱਚ ਅੱਠ, ਦਸ, ਪੰਦਰਾਂ ਜਾਂ ਜਿੰਨੀਆਂ ਵੀ ਕਿਸ਼ਤਾਂ ਤੁਹਾਡੀਆਂ ਰੁਕੀਆਂ ਹੋਈਆਂ ਨੇ, ਤੇ ਜੇਕਰ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਖਾਤੇ ਦੇ ਵਿੱਚ ਨਹੀਂ ਆਉਣਗੀਆਂ, ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਸਰਕਾਰ ਦੁਆਰਾ ਜਾਰੀ ਕੀਤੀਆਂ ਜਾਣ ਵਾਲੀਆਂ ਜਿਹੜੀਆਂ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀਆਂ ਜੋ ਕਿਸ਼ਤਾਂ ਜਾਰੀ ਕੀਤੀਆਂ ਜਾਂਦੀਆਂ ਹਨ, ਉਹ ਕਿਸੇ ਕਾਰਨ ਤੁਹਾਡੇ ਖਾਤੇ ਦੇ ਵਿੱਚ ਕ੍ਰੈਡਿਟ ਨਹੀਂ ਹੋ ਪਾਉਂਦੀਆਂ, ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੀ ਜਿਹੜੀ ਉਹ ਧਨ ਰਾਸ਼ੀ ਹੈ ਘੱਟ ਦਿੱਤੀ ਗਈ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਸਾਰੀਆਂ ਕਿਸ਼ਤਾਂ ਤੁਹਾਡੇ ਖਾਤੇ ਦੇ ਵਿੱਚ ਕ੍ਰੈਡਿਟ ਹੋ ਜਾਣ, ਤਾਂ ਸਾਡੀ ਅਗਲੀ ਵੀਡੀਓ ਨੂੰ ਜ਼ਰੂਰ ਦੇਖ ਲੈਣਾ, ਜਿਸ ਵਿੱਚ ਅਸੀਂ ਪ੍ਰੋਪਰ ਡਿਟੇਲ ਨਾਲ ਦੱਸਿਆ ਹੋਇਆ ਹੈ ਕਿ ਕਿਸ ਤਰ੍ਹਾਂ ਤੁਸੀਂ ਤੁਹਾਡੀਆਂ ਸਾਰੀਆਂ ਰੁਕੀਆਂ ਹੋਈਆਂ ਕਿਸ਼ਤਾਂ ਆਪਣੇ ਖਾਤੇ ਦੇ ਵਿੱਚ ਪਾ ਸਕਦੇ ਹੋ।
ਅਤੇ ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਸਰਕਾਰ ਦੁਆਰਾ ਜਾਰੀ ਕੀਤੀ ਜਾਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।